ਆਈ ਆਈ ਭਾਜੀ, ਇੱਕ ਮਿੰਟ ਇੱਥੇ ਆਉਣਾ ਹੀ ਹੁਣ, ਆ ਹੀ ਆ ਗਏ।
ਠੀਕ ਹੈ, ਠੀਕ ਹੈ। ਚੱਲਣ ਦੋ, ਚੱਲਣ ਦੋ।
ਲੈ ਵੱਡੀ ਕਰ ਦਿੰਦੇ ਹਾਂ। ਆ ਹੀ ਆ ਗਏ।
ਹੂੰ।
ਮੇਰਾ ਨਾਲ ਲਾਈਟਾਂ ਬੰਦ ਕਰਤੀ ਨਾ ਪਰਲੇ ਹਾਲ ਦੀਆਂ। ਮੈਂ ਜੌਨ ਸਰ ਨੂੰ ਦੱਸਤਾ ਸੀ ਨਾ, ਹਾਂ ਜੌਨ ਸਰ, ਬੰਦਾ ਆ ਗਿਆ ਜੇ ਇੱਦਾਂ ਦਾ। ਹੁਣ ਜਿਹੜਾ ਉਹ ਆਂਦਾ ਨਾ ਮੈਂ ਡਰਾਈਵਰ ਵੇਖੀ, ਉਹ ਭੱਜਦਾ ਵਿਖਾਉਣਾ ਤੈਨੂੰ ਮੈਂ ਪਿਆ। ਤੇ ਉਹ ਭਾਜੀ ਜਿਹੜਾ ਚਿੱਟੀ ਖੱਟੀ ਟੀ-ਸ਼ਰਟ ਨਹੀਂ ਪਾਈ, ਉਹ ਵੇਖੋ।
ਹਾਂ ਹਾਂ, ਇਹਨੂੰ ਫੜਿਆ ਇਹਨੂੰ।
ਹਾਂ, ਇਹਨੂੰ ਫੜਿਆ। ਭੱਜੇ ਕੌਣ? ਪੈਰ ਵੱਜੇ ਪੈਰ। ਜੌਨ ਸਰ ਵੀ ਪਿੱਛੇ ਹੋ ਗਿਆ ਨਾਲ ਹੀ ਆਪਣਾ। ਉਹ ਦਾਤਰ ਸੁੱਟ ਕੇ ਭੱਜ ਗਿਆ ਉਧਰ। ਉਹ ਤੁਹਾਨੂੰ ਵੇਖਿਆ ਬੰਦਾ ਉਹ ਕਿੱਥੇ ਭਲਾ ਭੱਜਾ ਉਹ?
ਹੂੰ, ਉਹ ਇੱਧਰ ਨੂੰ ਪਰੇ ਨੂੰ ਆ ਪੜਦੇ ਵੱਲ।
ਹਾਂ, ਪੜਦੇ ਆ ਨੂੰ।
ਕੰਮ ਸਾਰਾ ਕਰਾ ਦੇਣਾ। 5:30 ਮੈਂ ਆਣਾ। ਨਹੀਂ, ਰੈਸਟ ਕਰੋ।
ਉਹ 70-80 ਜਣੇ ਭੱਜੇ, ਉਧਰੋਂ ਨਹੀਂ ਭੱਜੇ ਯਾਰ।
ਉਹ ਝੂਮਰ ਜਿਹਾ ਵੀ ਤੋੜ ਗਿਆ ਸੀ ਦੀਵੇ, ਉਹ ਦੀਵੇ।
ਉਹਨੇ ਝੂਮਰ ਨਹੀਂ ਦਿੱਤਾ, ਉਹਦੇ ਕੈਂਡਲਾਂ ਕੈਂਡਲਾਂ ਲੱਗੀਆਂ ਹੁੰਦੀਆਂ ਵਿੱਚ ਨਾ ਭੰਨ ਗਏ।
ਹਾਂ।
ਸਰ, क्या हुआ है ਸਰ?
ਮੈਂ ਜੀ ਇੱਥੇ ਇੱਕ ਫੰਕਸ਼ਨ ਸੀਗਾ ਸਾਡੇ ਫਰੈਂਡਸ ਦਾ, ਅਸੀਂ ਇਨਵਾਈਟਡ ਸੀਗੇ ਇੱਥੇ। ਬਟ 9:30 ਵਜੇ ਦੇ ਕਰੀਬ ਇੱਥੇ 70-80 ਜਾਣੇ ਕਿਰਪਾਨਾਂ, ਡੰਡੇ, ਵੈਪਨਸ ਲੈ ਕੇ ਇਦਾਂ ਐਂਟਰ ਕੀਤੇ ਹਾਲ ਦੇ ਅੰਦਰ ਵੀ ਲੇਡੀਜ਼, ਬੱਚਿਆਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਸੀ। ਆਉਂਦੇ ਹੀ ਉਹਨਾਂ ਸਾਰਿਆਂ ਦੇ ਉੱਤੇ ਝੜਪ ਦਿੱਤਾ, ਗਾਲਾਂ ਕੱਢਣ ਡੈ ਪਏ, ਉਹਦੇ ਫਾਇਰਿੰਗ ਕੀਤੀ ਅੰਦਰ ਆ ਕੇ ਵੀ ਸਾਰੇ ਦਾ ਸਾਰੀ ਪਾਰਟੀ ਖਰਾਬ ਹੋ ਗਈ। ਜੇ ਇਹੋ ਹੀ ਹਾਲਾਤ ਰਹਿਣਗੇ ਤੇ ਇਹ ਸਾਰਾ ਪਰਿਵਾਰ ਹੀ USA ਤੋਂ ਆਇਆ, ਅੱਜ ਤੋਂ ਬਾਅਦ ਕੌਣ NRI ਆ ਕੇ ਇੱਥੇ ਫੰਕਸ਼ਨ ਕਰੂਗਾ?
ਲੱਗਦਾ ਕਿ ਪੰਜਾਬ 'ਚ ਗਲਤ ਮੈਸੇਜ ਜਾਂਦਾ।
ਬਹੁਤ ਵੱਡਾ ਗਲਤ ਮੈਸੇਜ ਆਂਦਾ। ਇੰਨੀ ਕੁ ਫਾਇਰਿੰਗ ਹੋਈ ਅੰਦਰ ਬਾਹਰ ਵੀ ਸਾਰੇ ਹੀ ਡਰ ਗਏ। ਇੱਥੇ ਘੱਟੋ ਘੱਟ 300-400 ਬੰਦੇ ਦੀ ਗੈਦਰਿੰਗ ਸੀਗੀ। ਹੁਣ ਤੁਸੀਂ ਅੰਦਰ ਆਪ ਵੇਖ ਲਓ ਵੀ ਮਸਾਂ ਹੀ 100-150 ਬੰਦਾ ਰਹਿ ਗਿਆ।
ਕਿੱਦਾਂ ਦੇਖ ਰਹੇ ਹੋ, ਅੱਜ ਵੱਡੀ ਘਟਨਾ Amritsar 'ਚ ਵਾਪਰੀ ਹੈ, ਲੱਗਦਾ ਕਿ ਕੋਈ ਜ਼ਖਮੀ ਹੋਇਆ ਕੋਈ?
ਜ਼ਖਮੀ ਦਾ ਸਾਨੂੰ ਪਤਾ ਨਹੀਂ ਜੀ ਹੋਇਆ ਕਿ ਨਹੀਂ, ਅੰਦਰ ਕੋਈ ਨਹੀਂ ਹੋਇਆ। ਉਹਨਾਂ ਦੇ 2-3 ਬੰਦੇ ਫੜੇ ਨੇ ਅੰਦਰ ਇਹਨਾਂ ਨੇ, ਪੈਲਸ ਵਾਲਿਆਂ ਨੇ ਵੀ, ਪੁਲਿਸ ਨੇ ਵੀ ਫੜੇ ਨੇ ਬੰਦੇ, ਗੱਡੀਆਂ ਵੀ ਬਾਹਰ ਫੜੀਆਂ ਨੇ। ਪਰ ਭਾਜੀ ਇੱਥੋਂ ਦੇ ਠੇਕੇਦਾਰ ਜਿਨ੍ਹਾਂ ਕੋਲ ਸਰਕਲ ਦਾ ਠੇਕਾ ਹੈ,
ਕੋਈ ਜਾਣ ਪਛਾਣ ਵਾਲੇ ਹੈ? ਓਕੇ, ਅੱਛਾ, ਉਹਨਾਂ ਦੇ ਵੱਲੋਂ ਗੋਲੀ ਚਲਾਈ।
ਉਹਨਾਂ ਵੱਲੋਂ ਆ ਜੈਂਤੀਪੁਰ, ਪੱਪੂ ਜੈਂਤੀਪੁਰ ਦੇ ਮੁੰਡਿਆਂ ਵੱਲੋਂ।
ਕੀ ਮੰਗ ਕੀ ਕਰਦੇ ਹੋ ਸਰ?
ਮੰਗ ਇਹੋ ਕਰਦੇ ਆ ਵੀ ਨਿਆਂ ਮਿਲਣਾ ਚਾਹੀਦਾ ਪਰਿਵਾਰ ਨੂੰ, ਜਿਨ੍ਹਾਂ ਦਾ ਲੱਖਾਂ ਰੁਪਈਆ ਲਾਇਆ ਫੰਕਸ਼ਨ ਦੇ ਉੱਤੇ ਖਰਾਬ ਹੋਇਆ।
ਦੇਖੋ ਜੀ, NRI ਨੇ ਉਹ, NRI ਨੂੰ ਕੀ ਪਤਾ ਵੀ ਕਿੱਥੋਂ ਲੈਣੀ ਹੈ। ਜਾਂ ਤਾਂ ਤੁਸੀਂ ਪੈਲੇਸ ਬੰਦਾ ਸ਼ਾਇਦ ਉਹਨਾਂ ਦਾ ਫੜਿਆ ਗਿਆ ਜੀ, ਉਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ ਵੀ ਉਹਨਾਂ ਦਾ ਬੰਦਾ ਜਾਂ ਕੌਣ ਆ, ਪਰ ਇੱਕ ਬੰਦਾ ਮੌਕੇ ਤੋਂ ਫੜਿਆ। ਹਾਂਜੀ, ਫੁੱਲ ਨਸ਼ਾ ਕੀਤਾ ਹੋਇਆ ਸੀ, ਉਹ ਤੋਂ ਬੋਲਿਆ ਨਹੀਂ ਸੀ ਜਾ ਰਿਹਾ। ਮੇਰੇ ਕੋਲ ਉਹਦੀ ਵੀਡੀਓ ਵੀ ਹੈ ਜੀ, ਫੋਟੋਆਂ ਵੀ ਨੇ ਮੌਕੇ ਤੇ, ਉਹ ਤੋਂ ਬੋਲਿਆ ਨਹੀਂ ਜਾ ਰਿਹਾ, ਬਟ ਆਹ ਕਹਿ ਰਿਹਾ ਵੀ ਜਿਹੜੇ ਜਿਹੜੇ ਬੰਦੇ ਮੇਰੇ ਨਾਲ ਆਏ ਆ ਮੈਂ ਸਾਰਿਆਂ ਦੇ ਨਾਮ ਤੇ ਉਹ ਦੱਸੂਗਾ। ਹੁਣ ਇਹ ਨਹੀਂ ਪਤਾ ਕੌਣ ਆ ਕੌਣ ਨਹੀਂ।
ਇੱਕ ਸਿਮਰਨ ਆ, ਇੱਕ ਸੋਨੂ ਆ, ਸੋਨੂ ਮੇਨ ਆ ਜਿਹੜਾ।
ਪੂਰੇ ਨਾਂ ਦੱਸ ਯਾਰ।
ਭਾਜੀ ਮੈਂ
ਪੂਰੇ ਨਾਂ, ਪੂਰੇ ਫੁੱਲ ਨਾਂ ਦੱਸ ਉਹਨਾਂ ਦੇ, ਨਿਕਨੇਮ ਨਾ ਦੱਸ।
ਉਹ ਯਾਰ ਖਲੋ ਜੋ, ਕਿਸੇ ਦੀ ਚੱਲਣ ਵੀ ਦੋ।
ਮੇਨ ਦੱਸ ਕਿਹੜਾ ਵਾ?
ਮੇਨ ਭਾਜੀ ਮਨਦੀਪ ਆ ਇੰਚਾਰਜ, ਤੇ ਉਹ ਤੋਂ ਬਾਅਦ ਹੈਗਾ ਗੋਲੂ ਮੇਨ ਇੰਚਾਰਜ, ਉਹ ਤੋਂ ਬਾਅਦ ਜੋਤ ਇੰਚਾਰਜ ਆ ਜੀ। ਇਹ ਸਾਰੇ ਬੰਦਿਆਂ ਨੂੰ ਇਹੀ ਹੈਂਡਲ ਕਰਦੇ ਆ ਜੀ ਜਿੰਨੇ ਬੰਦੇ ਕੰਮ ਹੈ। ਪਰਸੋਂ ਕੰਮ ਤੇ ਆਇਆ ਜੀ, ਅੱਜ ਮੈਨੂੰ 4 ਦਿਨ 3 ਦਿਨ ਹੋ ਗਏ ਕੰਮ ਕਰਦੇ ਨੂੰ।
ਬੰਦੇ ਕਿਹਨੇ ਬੁਲਾਏ ਸੀ?
ਬੰਦੇ ਕੀਤਾ ਸਾਰਾ।
ਆ ਗੱਲ ਸੁਣ, ਬੰਦੇ ਕਿਹਨੇ ਬੁਲਾਏ ਸੀ? ਬੰਦੇ ਕਿਹਨੇ ਬੁਲਾਏ ਸੀ ਇੱਥੇ ਹੁਣ?
ਮੈਨੂੰ ਫੋਨ ਆਇਆ ਜੀ ਮਨਦੀਪ ਦਾ।
ਕੀ ਆਂਦਾ?
ਸਾਰੇ ਬੰਦੇ ਕਿਹਨੇ ਇਕੱਠੇ
ਆਂਦਾ ਕੀ ਇਹ?
ਕਹਿੰਦਾ ਗੱਡੀ ਲੈ ਕੇ ਆ ਜਾ, ਮੈਂ ਡਰਾਈਵਰ ਆ, ਕਹਿੰਦਾ ਗੱਡੀ ਲੈ, ਮੈਂ ਤਾਂ ਮਾਲ ਢੋਣ ਲੱਗਾ ਸੀ ਆ ਮੇਰੇ ਲੱਗੇ, ਮੈਂ ਮਾਲ ਢੋਂਦਾ ਸੀਗਾ ਜੀ। ਉਹ ਕਹਿੰਦਾ ਗੱਡੀ ਲੈ ਕੇ ਫਲਾਨੀ ਜਗ੍ਹਾ ਤੇ ਪਹੁੰਚ ਜਾ। ਮੈਂ ਉੱਥੇ ਗੱਡੀ ਲੈ ਕੇ ਪਹੁੰਚ ਗਿਆ, ਉੱਥੇ ਮੁੰਡੇ ਬੈਠੇ, ਉਹ ਕਹਿੰਦੇ ਸਾਡੇ ਮਗਰ ਮਗਰ ਆ ਜਾ। ਗੱਡੀ ਲੈ ਕੇ ਮਗਰ ਮਗਰ ਆ ਗਏ ਮੈਨੂੰ ਉਹਨਾਂ ਨੇ।
ਉਹ ਅੰਦਰ ਕੀ ਕਰ ਰਿਹਾ ਓ ਯਾਰ ਖਲੋ ਜੋ ਕੋਈ।
ਮਨਦੀਪ ਨੇ। ਮਨਦੀਪ, ਉਹ ਜਿਹੜਾ ਮੇਨ ਮੁੰਡਾ ਮਨਦੀਪ ਅਰਜੋਤ, ਉਹ ਸਾਰੇ ਬੰਦਿਆਂ ਨੂੰ ਉਹੀ ਹੈਂਡਲ ਕਰਦੇ ਆ। ਜਿੰਨੇ ਮੁੰਡੇ ਆਏ ਨੇ ਸਾਰੇ ਉਹੀ ਆਏ ਨੇ।
ਪੈਲੇਸ ਹੈ ਜਿੱਥੇ ਕੀ
ਜੀ, Festyn Palace ਹੈ, ਇੱਥੇ PS Verka ਦੇ ਵਿੱਚ ਇਹ ਆਂਦਾ ਤੇ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਰਾਹੀਂ ਕਿ ਇੱਥੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ। ਸੋ ਉਹਦੇ ਸੰਬੰਧ ਵਿੱਚ ਹੀ ਇੱਥੇ ਆਏ ਹਾਂ। ਸੋ ਹੁਣ ਇੱਥੇ ਆ ਕੇ ਅਸੀਂ CCTV ਜਿਹੜੀ ਫੁਟੇਜ ਵਗੈਰਾ ਹੈਗੀ ਉਹ ਦੇਖ ਰਹੇ ਹਾਂ। ਜਿਹੜੇ ਮੌਕੇ ਤੇ ਲੋਕ ਪ੍ਰੈਜ਼ੈਂਟ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਉਹਨਾਂ ਤੋਂ ਜਾਣੂ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਕੀ ਇਨਸੀਡੈਂਟ ਹੋਇਆ। ਸੋ ਉਹਦੇ ਨੂੰ ਦੇਖਦੇ ਹੋਏ ਹੀ ਜੋ ਬਣਦੀ ਕਾਰਵਾਈ ਹੋਏਗੀ ਕਰਾਂਗੇ।
ਪਛਾਣ ਹੋਈ ਹੈ ਕਿ ਕੌਣ?
ਜੀ, ਕਰ ਰਹੇ ਹਾਂ ਜੀ, ਹਜੇ ਸਾਰੀ CCTV footage ਵਗੈਰਾ ਦੇਖੀ ਜਾ ਰਹੀ ਹੈ ਤੇ
ਪਤਾ ਲੱਗਾ ਕਿੰਨੇ ਪਰਸਨ ਸੀ ਔਰ ਕਿਸ ਤਰੀਕੇ ਦੇ ਨਾਲ ਆਏ ਸੀ?
ਇਨੀਸ਼ੀਅਲ ਹੈ, ਹਜੇ ਅਸੀਂ ਆਏ ਹਾਂ, ਹੌਲੀ ਹੌਲੀ ਸਾਰਾ ਚੀਜ਼ ਨੂੰ ਅਸੀਂ ਘੋਖ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਹੋਏਗੀ ਕਰਾਂਗੇ ਜੀ।
ਸਰ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ 10 ਤੋਂ 12 ਜਿਹੜੇ ਲੋਕ ਅੰਦਰ ਆਏ ਕਿ ਜਿਨ੍ਹਾਂ ਨੂੰ ਫਾਇਰਿੰਗ ਕੀਤੀ ਗਈ ਸਿੱਧੀ।
ਜੀ, ਮੈਂ ਉਹੀ ਕਹਿ ਰਿਹਾ, ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ। ਅਸੀਂ ਹੁਣੇ ਜਦੋਂ ਤੁਹਾਨੂੰ ਬਰੀਫ ਕਰ ਰਿਹਾ ਮੈਂ, CCTV footage ਹਜੇ ਥੋੜ੍ਹੀਆਂ ਦੇਖੀਆਂ ਨੇ, ਥੋੜ੍ਹੀਆਂ ਹੋਰ ਦੇਖਣੀਆਂ ਨੇ। ਚੰਗੀ ਤਰ੍ਹਾਂ ਇੱਕ ਵਾਰੀ ਵਾਚ ਲਈਏ, ਉਸ ਤੋਂ ਬਾਅਦ ਅਸੀਂ ਜੋ ਬਣਦਾ ਹੋਏਗਾ ਕਰਾਂਗੇ।
ਇੱਕ ਨੌਜਵਾਨ ਨੂੰ ਕਾਬੂ ਵੀ ਕੀਤਾ ਗਿਆ ਇਹਨਾਂ ਦੇ ਵੱਲੋਂ?
ਹਾਂਜੀ।
ਨੌਜਵਾਨ ਨੂੰ ਕਾਬੂ ਵੀ ਕੀਤਾ ਗਿਆ?
ਮੇਰੇ ਨੂੰ ਹਜੇ ਤੱਕ ਇਹੋ ਜਿਹੀ ਨੌਲੇਜ ਨਹੀਂ ਹੈ, ਕਿਉਂਕਿ ਅਸੀਂ ਸਾਡੇ ਨੌਲੇਜ ਨਹੀਂ ਹੈ ਜਿਹੜਾ ਕੋਈ ਹੋਏ।
ਕਿੰਨੇ ਕੁ ਰਾਉਂਡ ਜਿਹੜੇ ਫਾਇਰ ਹੋਏ ਆ, ਕੁਝ ਪਤਾ ਹੈ?
ਜੀ, ਅੰਦਰ ਦੱਸਣ ਮੁਤਾਬਕ ਜਿਹੜਾ ਇਹਨਾਂ ਨੇ ਇੱਥੇ ਲੋਕੀ ਨੇ ਉੱਥੇ ਦੋ ਤਿੰਨ ਫਾਇਰ ਅੰਦਰ ਫਾਇਰ ਹੋਏ ਨੇ ਤੇ ਬਾਹਰ ਜਿਹੜੇ ਹੈਗੇ ਨੇ ਕੁਝ ਜ਼ਿਆਦਾ ਰਾਉਂਡ ਫਾਇਰਸ ਹੋਏ ਨੇ। ਅਸੀਂ ਦੋਨੋਂ ਇਨਸੀਡੈਂਟ ਜਿਹੜੇ ਹੈਗੇ ਆ ਵੇਖ ਰਹੇ ਹਾਂ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਜਿਹੜੀ ਗੱਡੀਆਂ ਬਾਹਰ ਲੱਗੀਆਂ ਇਹਨਾਂ ਦੀਆਂ ਐਕਸਾਈਜ਼ ਵਿਭਾਗ ਦੀਆਂ, ਉਹ ਤੋਂ ਟਰੇਸ ਕਰ ਸਕਦੇ ਆਪਾਂ?
ਹਾਂਜੀ, ਜਿਹੜੀਆਂ ਗੱਡੀਆਂ ਵੀ ਇੱਥੋਂ ਮੌਕੇ ਤੇ ਮਿਲਣਗੀਆਂ, ਅਸੀਂ ਉਹਨਾਂ ਦੇ ਜਿਹੜੇ ਹੈਗੇ ਉਹਨਾਂ ਨੂੰ ਟਰੇਸ ਕਰਾਂਗੇ ਕਿਹੜੇ ਬੰਦੇ ਹੈਗੇ ਸੀਗੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਦੱਸਿਆ ਜਾ ਰਿਹਾ ਐਕਸਾਈਜ਼ ਡਿਪਾਰਟਮੈਂਟ ਦਾ ਨਾਮ ਲੈ ਕੇ ਇੱਥੇ ਆਏ ਸੀ, ਉਸ ਤੋਂ ਬਾਅਦ ਜਿਹੜੇ 40-50%
ਮੈਂ ਕਹਿ ਰਿਹਾ ਨਾ ਕਿ ਸਾਨੂੰ ਹਜੇ ਕਾਰਵਾਈ ਸਟਾਰਟ ਕਰਨ ਦਿਓ ਜੀ। ਜਿੱਦਾਂ ਜਿੱਦਾਂ ਕਾਰਵਾਈ ਸਟਾਰਟ ਹੋ ਜਾਏਗੀ, ਉਸ ਤੋਂ ਬਾਅਦ ਜੋ ਤਫਤੀਸ਼ ਦੇ ਵਿੱਚ ਗੱਲਾਂ ਸਾਹਮਣੇ ਆਉਣਗੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।
ਠੀਕ ਹੈ ਸਰ।
ਮਾਮਲਾ ਹੈ ਕਿ ਮੇਰੇ ਦੋਸਤ ਹੈ, ਉਹ ਅਮਰੀਕਾ ਤੋਂ ਨੇ, ਉਹਨਾਂ ਦੀ ਬੇਟੇ ਦੀ ਅੱਜ ਸ਼ਾਦੀ ਦੀ ਰਿਸੈਪਸ਼ਨ ਸੀਗੀ ਅੱਜ, ਉਹਦੇ ਤੇ ਆਪਾਂ ਅਸੀਂ ਆਏ ਹਾਂ। ਇੱਥੇ ਆ ਕੇ ਅਸੀਂ ਵੇਖਦੇ ਹਾਂ ਕਿ ਕੁਛ ਦੋ ਤਿੰਨ ਬੰਦੇ ਪਹਿਲਾਂ ਆਏ ਆ। ਉਹਨਾਂ ਨੇ ਆ ਕੇ ਇਹਨਾਂ ਨੂੰ ਪੁੱਛਿਆ ਕਿ ਇਹ ਸ਼ਰਾਬ ਦੇ ਬਾਰੇ ਕੋਈ ਪੁੱਛਿਆ। ਇਹਨਾਂ ਨੇ ਕਿਹਾ ਕਿ ਭਾਈ ਜੀ, ਤੁਸੀਂ ਕਿਸ ਡਿਪਾਰਟਮੈਂਟ 'ਚੋਂ, ਕੋਈ ਤੁਹਾਡੀ ਆਇਡੈਂਟੀਟੀ ਕੀ ਹੈ, ਤੁਸੀਂ ਕੌਣ ਹੋ, ਤੁਸੀਂ ਪੁਲਿਸ 'ਚੋਂ ਕੌਣ ਹੋ? ਕਹਿੰਦੇ ਅਸੀਂ ਆ ਸ਼ਰਾਬੀ, ਅਸੀਂ ਸ਼ਰਾਬ ਨਹੀਂ ਤੁਹਾਡੀ ਚੱਲਣ ਦੇਣੀ। ਕਹਿੰਦੇ ਸਰ, ਅਸੀਂ ਜੇ ਗਲਤੀ ਕੀਤੀ ਹੈ, ਤੁਸੀਂ ਕੋਈ ਆਫੀਸਰ ਲਿਆ ਆਓ ਆਪਣਾ, ਤਾਂ ਅਸੀਂ ਇਹਦਾ ਹੱਲ ਕੱਢਣੇ ਆ। ਕਹਿੰਦਾ ਦੱਸਣੇ ਤੁਹਾਨੂੰ ਅਫਸਰ ਕਿੱਥੋਂ ਆਉਂਦੇ ਨੇ। ਬਸ ਇੰਨੀ ਗੱਲ ਕਹਿ ਕੇ ਤੇ ਮੁੜ ਕੇ ਜਦੋਂ ਵਾਪਸ ਆਇਆ ਤੇ ਉਹ ਟੈਰਰ ਦੇ ਮਾਹੌਲ ਨਾਲ ਆਇਆ, ਹੱਥ ਦੇ ਵਿੱਚ ਦਾਤਰ, ਕਿਰਪਾਨਾਂ, ਜੋ ਕੋਈ ਅਸਲਾ ਹੈ, ਵੈਪਨ ਉਹਨਾਂ ਕੋਲ।
ਉਸ ਤੋਂ ਬਾਅਦ ਵੈਪਨ 50-60 ਫਾਇਰ ਕੀਤੇ ਉਹਨਾਂ ਨੇ, 30-35 ਫਾਇਰ ਹੋਏ ਆ।
ਔਰ ਸਰ ਜੀ, ਅੰਦਰ ਦੇ ਜਿਹੜੇ ਫਾਇਰ ਹੋਏ ਆ, ਉਹ ਜਿਹੜੇ ਬਾਹਰ ਕਰਕੇ ਗਏ ਨਾ, ਇੰਨੀ ਤੁਹਾਡੇ ਘਰ ਦੀਵਾਲੀ 'ਚ ਤੁਸੀਂ ਪਟਾਕੇ ਨਹੀਂ ਚਲਾਏ ਹੋਣੇ ਜਿੰਨੀ ਉਹ ਬਾਹਰ ਕਰਕੇ ਗਏ। ਕਾਰਨ ਇਹ ਬਦਮਾਸ਼ੀ ਹੈ ਸਰ, ਸ਼ਰੇਆਮ ਇਹ ਬਦਮਾਸ਼ੀ ਹੈ। ਇਹ ਕੋਈ ਲਾਅ ਐਂਡ ਆਰਡਰ ਥੋੜੀ ਹੈ ਕਿ ਸ਼ਰੇਆਮ ਕੋਈ ਬੰਦਾ ਆ ਕੇ ਕਿਸੇ ਵਿਆਹ ਦੇ ਉੱਤੇ ਹਮਲਾ ਕਰ ਦਿੰਦਾ, ਕਿਸੇ ਨੂੰ ਮਾਰਦਾ। ਇਹਦੇ ਅੱਗੇ ਜਿਹੜੇ NRI ਹੈ, ਅੱਗੇ ਕਿਹੜੇ ਆਉਂਦੇ ਸੀ? ਇਹ ਜਿਹੜੇ ਜਿੰਨੇ ਵੀ ਅੰਦਰ ਤੁਸੀਂ ਜਾ ਕੇ ਅੰਦਰ ਬੱਚਿਆਂ ਨੂੰ ਮਿਲਿਓ, ਕੋਈ ਬੱਚਾ 15 ਸਾਲ ਬਾਅਦ ਆਇਆ, ਕੋਈ 20 ਸਾਲ ਬਾਅਦ ਆਇਆ। ਮੈਨੂੰ ਨਹੀਂ ਲੱਗਦਾ ਜਿਹਨੂੰ ਨੂੰ ਤਰਲੇ ਮਾਰ ਕੇ ਨਿਆਣਿਆਂ ਨੂੰ ਇੱਥੇ ਲਿਆਂਦਾ ਯਾਰ ਕਿ ਉਹ ਦੋਹਰੇ ਆਣਗੇ। ਔਰ ਇੱਕ ਛੋਟੀ ਜਿਹੀ ਬੱਚੀ, ਉਹ ਹਜੇ ਵੀ ਆਪਣੀ ਮਾਂ ਦੇ ਕਲਾਵੇ ਨਾਲ ਲੱਗ ਕੇ ਤੇ ਸਹਿਮੀ ਬੈਠੀ ਹੈ। ਈਵਨ then ਕਿ SHO ਸਾਹਿਬ ਇੱਥੇ ਆਏ ਨੇ ਕਿਤੇ 3 ਸਟਾਰ ਵਾਲੇ, ਉਹਨਾਂ ਨੇ ਉਹਨੂੰ ਬੜਾ ਵਿਚਾਰੇ ਨੂੰ ਕਿਹਾ ਕੀਤਾ ਕਿ ਨਹੀਂ, ਬਟ ਉਹ ਹਜੇ ਵੀ ਉਹ ਨਹੀਂ ਨਿਕਲੇ। ਅਸੀਂ ਆਪ ਸ਼ੌਕ 'ਚ ਆ ਜੀ। ਅਸੀਂ ਮੰਗ ਕਰਦੇ ਹਾਂ ਹੱਥ ਜੋੜ ਕੇ ਕਿ ਪ੍ਰਸ਼ਾਸਨ ਅੱਗੇ, ਤੇ ਜੇ ਵਾਕਈ ਭਗਵੰਤ ਮਾਨ ਜੀ ਤੁਸੀਂ ਕੁਝ ਕੀਤਾ ਜਾਂ ਕਰਨਾ ਨਾ, ਤੇ ਇੱਕ ਵਾਰੀ ਇਹੋ ਜਿਹਾ ਲੈਸਨ ਦਿਓ ਕਿ ਤਾਂ ਕਿ ਅਕਲ ਆ ਜੇ ਕਿ ਇਹੋ ਜਿਹੇ ਦੁਬਾਰਾ ਹਾਦਸਾ ਕਿਸੇ ਨਾਲ ਨਾ ਵਾਪਰੇ। ਸਾਡਾ ਤਾਂ ਬਚਾਅ ਹੋ ਗਿਆ, ਵਾਹਿਗੁਰੂ ਨੇ ਪਤਾ ਨਹੀਂ ਕੀ ਸਾਡੀ ਸੁਣ ਲਈ ਹੈ ਕਿ ਸਾਡੇ ਜੀਆਂ ਦਾ ਬਚਾਅ ਹੋ ਗਿਆ, ਕਸਰ ਕੋਈ ਨਹੀਂ ਜੀ।